ਕੌਡੀ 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 ਕੌਡੀ।
ਦੋ ਤਿੰਨ ਦਿਨ ਪਹਿਲਾਂ ਭੁਲੱਥ ਵਿੱਚ ਪੰਜਾਬ ਦਾ ਸਭ ਤੋਂ ਵੱਡਾ ਕਬੱਡੀ ਕੱਪ ਹੋ ਕੇ ਹਟਿਆ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਤਿੰਨ ਕਰੋੜ ਤੋਂ ਵੱਧ ਦਾ ਖਰਚਾ ਆ ਗਿਆ। ਪਲੇਅਰਾਂ ਨੂੰ ਰੇਂਜ ਰੋਵਰਾਂ, Harley motorcycle, Bullet, Splendor, Ford ਟਰੈਕਟਰਾਂ ਸਮੇਤ ਨਗਦ ਰਾਸ਼ੀ ਨਾਲ ਵੀ ਸਨਮਾਨਿਆ ਗਿਆ। ਬੜੀ ਵਧੀਆ ਗੱਲ ਆ, ਬੜਾ ਵਧੀਆ ਉਪਰਾਲਾ ਕਿ ਮਾਂ ਖੇਡ ਕਬੱਡੀ ਦਾ ਐਡਾ ਵੱਡਾ ਸਨਮਾਨ। ਨਾਲੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਨਸਲਾਂ ਨੂੰ, ਨੌਜਵਾਨੀ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨ ਵਾਸਤੇ ਬੜਾ ਵੱਡਾ ਉਪਰਾਲਾ ਆ ਕਿ ਉਹ ਨਸ਼ਿਆਂ ਤੋਂ ਨਿਕਲ ਕੇ ਖੇਡਾਂ ਵੱਲ ਸੋਚਣ, ਤਾਂ ਜੋ ਉਹਨਾਂ ਦੇ ਵੀ ਵੱਡੇ ਵੱਡੇ ਸਨਮਾਨ ਹੋਣ ਤੇ ਗਰੀਬੀ ਨੂੰ ਘਰੋਂ ਕੱਢ ਸਕਣ। ਨਾਲੇ ਪਲੇਅਰਾਂ ਦਾ ਐਡਾ ਵੱਡਾ ਸਨਮਾਨ ਕਰਨਾ ਵੀ ਬਣਦਾ ਆ। ਪਲੇਅਰ ਸੌਖੇ ਨਹੀਂ ਬਣਦੇ, ਆਪਣੇ ਗਿੱਟੇ, ਗੋਡੇ, ਬਾਹਾਂ, ਲੱਤਾਂ ਤੜਾ ਕੇ ਫਿਰ ਜਾ ਕੇ ਕੋਈ ਪਲੇਅਰ ਸਿਖਰ ਤੇ ਪਹੁੰਚਦਾ ਆ ਤੇ ਵੱਡੇ ਵੱਡੇ ਸਨਮਾਨ ਉਹਦੇ ਹੁੰਦੇ ਆ। ਪਰ ਜਿੱਥੇ ਏਡੇ ਏਡੇ ਵੱਡੇ ਇਨਾਮ ਕਬੱਡੀ ਦਾ ਫਾਇਦਾ ਕਰਦੇ ਨੇ, ਉੱਥੇ ਨਵੇਂ ਪਲੇਅਰਾਂ ਦਾ ਨੁਕਸਾਨ ਵੀ ਕਰਦੇ ਨੇ। ਉਹ ਇਦਾਂ ਕਿ ਨਵੇਂ ਨਵੇਂ ਮੁੰਡੇ ਜਿਹੜੇ ਹੌਲੇ ਭਾਰ ਵਿੱਚ ਖੇਡਦੇ ਨੇ, ਘੱਟ ਵੇਟ ਦੇ ਵਿੱਚ, ਉਹਨਾਂ ਨੂੰ ਵੀ ਇਨਾਮ ਵੇਖ ਕੇ ਤਲਬ ਲੱਗ ਜਾਂਦੀ ਆ ਕਿ ਛੇਤੀ ਤੋਂ ਛੇਤੀ ਹੁਣ ਤਗੜੇ ਹੋਈਏ ਤੇ ਵਧੀਆ ਪਲੇਅਰਾਂ ਨਾਲ ਖੇਡੀਏ, ਪਾਵਰ ਚਾਹੀਏ ਤੇ ਸਾਡੇ ਵੀ ਮਾਨ ਸਨਮਾਨ ਹੋਣ। ਤੇ ਤਗੜੇ ਹੋਣ ਦੀ ਚਾਹਤ ਦੇ ਵਿੱਚ ਫਿਰ ਗੋਲੀਆਂ, ਟੀਕੇ, ਸਟੀਰੋਇਡ, ਜਿਹੜੀ ਚੀਜ਼ ਸੁਣੀ ਸੁਣਾਈ ਉਹ ਖਾਧੀ ਜਾਂਦੀ ਆ, ਲਾਈ ਜਾਂਦੀ ਆ। ਕਈ ਪ੍ਰਮੋਟਰ ਮੁੰਡਿਆਂ ਦਾ ਨੁਕਸਾਨ ਕਰਦੇ ਨੇ, ਮਾੜਾ ਚੰਗਾ ਖਵਾ ਕੇ ਖਿਡਾਉਣਾ। ਤੇ ਇਦਾਂ ਬੜੀ ਜਵਾਨੀ ਦਾ ਪਹਿਲਾਂ ਵੀ ਨੁਕਸਾਨ ਹੋਇਆ, ਬੜੇ ਸੋਹਣੇ ਸੋਹਣੇ ਪਲੇਅਰ ਤੁਰ ਗਏ। ਤੇ ਜਿਹੜਾ ਆਪਣਾ ਵੀਰ ਸੰਦੀਪ ਨੰਗਲ ਅੰਬੀਆਂ ਵਾਲਾ ਇੱਕ ਮੇਲੇ ਦੌਰਾਨ ਮਾਰ ਦਿੱਤਾ ਗਿਆ, ਉਹਦੀ ਲਹਿਰ ਇਹੋ ਚਲਾਈ ਗਈ ਸੀ ਕਿ ਹਰ ਮੈਚ ਦੇ ਵਿੱਚ ਉਹਨੇ ਡੋਪ ਟੈਸਟ ਕਰਾਉਣੇ ਲਾਜ਼ਮੀ ਕਰਤੇ ਸੀਗੇ ਕਿ ਕਬੱਡੀ ਦੇ ਵਿੱਚੋਂ ਨਸ਼ਾ ਕੱਢਣਾ ਆ, ਸਟੀਰੋਇਡ ਕੱਢਣੀ ਆ। ਪਰ ਚਲੋ ਉਹ ਨਹੀਂ ਰਿਹਾ, ਉਹਦੇ ਚਲਾਏ ਗਏ ਕੰਮ ਵੀ ਨਹੀਂ ਰਹੇ। ਹੁਣ ਕਿਸੇ ਮੈਚ ਦੇ ਵਿੱਚ ਕੋਈ ਡੋਪ ਟੈਸਟ ਨਹੀਂ ਹੋ ਰਿਹਾ, ਖੁੱਲ੍ਹ ਕੇ ਟੀਕੇ, ਗੋਲੀਆਂ ਤੇ ਨਸ਼ੇ ਦਾ ਪਲੇਅਰ ਇਸਤੇਮਾਲ ਕਰ ਰਹੇ ਨੇ। ਪਰ ਇਹ ਕਿੰਨਾ ਕੁ ਵਧੀਆ ਆ, ਨੌਜਵਾਨਾਂ ਵਾਸਤੇ ਬੜਾ ਘਾਤਕ ਸਾਬਤ ਹੋ ਰਿਹਾ ਆ। ਵਧੀਆ ਖੇਡਣ ਵਾਸਤੇ ਜੋ ਆਉਂਦਾ ਆ ਖਾਈ ਜਾਂਦੇ ਨੇ। ਸੋ ਪ੍ਰਬੰਧਕ ਵੀਰਾਂ ਅੱਗੇ ਬੇਨਤੀ ਆ ਕਿ ਗਰੀਬ ਪਲੇਅਰਾਂ ਵੱਲ ਵੀ ਧਿਆਨ ਦਿਆ ਕਰਨ, ਜਿਹੜੀ ਟੀਮ ਖੇਡਣ ਆਉਂਦੀ ਆ ਇੱਕੋ ਜਿਹੇ ਪ੍ਰਾਈਜ਼ ਵੰਡੇ ਜਾਣ। ਜਿਹੜਾ ਕੋਈ ਮੈਨ ਆਫ the match ਤੇ ਮੈਨ ਆਫ the series ਨਿਕਲਦਾ, ਉਹਨਾਂ ਨੂੰ ਵੱਡੇ ਇਨਾਮ ਦਿੱਤੇ ਜਾਣ। ਇਹ ਨਹੀਂ ਕਿ ਕਿਸੇ ਇੱਕ ਪਲੇਅਰ ਤੇ ਤੁਸੀਂ ਸਾਰਾ ਖਰਚਾ ਕਰ ਦਿਓ ਤੇ ਫਿਰ ਜਿਹੜੇ ਆਉਣ ਵਾਲੇ ਪਲੇਅਰ ਆ ਉਹਨਾਂ ਤੇ ਬਹੁਤ ਗਲਤ ਅਸਰ ਪੈਂਦਾ ਇਸ ਚੀਜ਼ ਦਾ ਕਿ ਉਹ ਉਸ ਮੁਕਾਮ ਤੇ ਪਹੁੰਚਣ ਵਾਸਤੇ ਫਿਰ ਗਲਤ ਰਾਹ ਅਪਣਾਉਂਦੇ ਨੇ, ਟੀਕੇ ਗੋਲੀਆਂ ਦਾ ਇਸਤੇਮਾਲ ਕਰਦੇ ਨੇ ਤੇ ਆਪਣਾ ਨੁਕਸਾਨ ਕਰ ਬਹਿੰਦੇ ਨੇ। ਮੇਰੇ ਵੀਰ ਇਹਨਾਂ ਗੱਲਾਂ ਵੱਲ ਧਿਆਨ ਦੇ ਕੇ ਨਵੇਂ ਪਲੇਅਰਾਂ ਦਾ ਜ਼ਰੂਰ ਸੋਚਣ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।